ਸਤਿ ਸ੍ਰੀ ਅਕਾਲ ਜੀ ਸਾਰੇ ਕਿਸਾਨ ਵੀਰਾਂ ਨੂੰ। ਹਾਂਜੀ, ਇਹ ਵੈਰਾਈਟੀ ਹੈਗੀ ਜੀ ਪੀ ਆਰ ਇੱਕ ਸੌ ਇਕੱਤੀ ਵੈਰਾਈਟੀ। ਅੱਜ ਆਪਾਂ ਤੁਹਾਡੇ ਨਾਲ ਆਪਣੇ ਖੇਤ ਦਾ ਤਜਰਬਾ ਸਾਂਝਾ ਕਰਦੇ ਹਾਂ ਕਿ ਆਪਾਂ ਆਪਣੇ ਖੇਤ ਦੇ ਵਿੱਚ ਪੀ ਆਰ ਇੱਕ ਸੌ ਇਕੱਤੀ ਵੈਰਾਈਟੀ ਨੂੰ ਕੀ ਕੁਝ ਪਾ ਚੁੱਕੇ ਹਾਂ ਤੇ ਕਿੰਨੀ ਯੂਰੀਆ ਖਾਦ ਪਾਈ ਹੈ, ਕਿਹੜੀ ਸਪਰੇਅ ਕਰਨੀ ਹੈ ਜਾਂ ਆਉਣ ਵਾਲੇ ਦਿਨਾਂ ਦੇ ਵਿੱਚ ਆਪਾਂ ਕਿਹੜੀ ਸਪਰੇਅ ਕਰਾਂਗੇ। ਬਾਕੀ ਇਸ ਵਾਰ ਆਪਣੇ ਬੜੇ ਕਿਸਾਨ ਵੀਰਾਂ ਨੇ ਪੀ ਆਰ ਇੱਕ ਸੌ ਇਕੱਤੀ ਵੈਰਾਈਟੀ ਲਗਾਈ ਹੈ ਤੇ ਇਹਦੇ ਵਿੱਚ ਇੱਕ ਸਮੱਸਿਆ ਦੇਖੀ ਗਈ ਕਿ ਇਹਦੇ ਵਿੱਚ ਇਸ ਵਾਰ ਰੌਲਾ ਬਹੁਤ ਆਇਆ। ਇਸ ਦਾ ਵੀ ਇੱਕ ਦੋ ਕਾਰਨ ਨੇ, ਕਿਉਂਕਿ ਇੱਕ ਤਾਂ ਆਪਾਂ ਜਿਹੜਾ ਬੀਜ ਮਾੜਾ ਲੈ ਲੈਂਦੇ ਹਾਂ, ਜਦੋਂ ਆਪਾਂ ਪੱਕੇ ਬਿੱਲ 'ਤੇ ਬੀਜ ਨਹੀਂ ਲੈਂਦੇ ਉਦੋਂ ਆਪਾਂ ਇਹ ਆਪਾਂ ਬੀਜ ਮਾੜਾ ਮਿਲ ਜਾਂਦਾ, ਅਤੇ ਜਾਂ ਜਿਵੇਂ ਆਪਾਂ ਪਿਛਲੇ ਸਾਲ ਜਿੱਥੇ ਪਨੀਰੀ ਆਪਾਂ ਬੀਜਦੇ ਹਾਂ, ਜਿੱਥੇ ਆਪਾਂ ਇਸ ਦੀ ਪਨੀਰੀ ਬੀਜੀ ਹੈ ਪੀ ਆਰ ਇੱਕ ਸੌ ਇਕੱਤੀ ਵੈਰਾਈਟੀ ਦੀ, ਅਤੇ ਪਿਛਲੇ ਸਾਲ ਆਪਾਂ ਹੋਰ ਕੋਈ ਵੈਰਾਈਟੀ ਜਾਂ ਸੁਪਰੀਮ ਇੱਕ ਸੌ ਦਸ ਲਾਇਆ ਜਾਂ ਫੂਸਾ ਚੁਤਾਲੀ ਲਗਾਇਆ ਹੈ ਜਾਂ ਪੀ ਆਰ ਇੱਕ ਸੌ ਛੱਬੀ ਵੈਰਾਈਟੀ ਲਗਾਈ ਹੈ। ਅਤੇ ਕੁਝ ਕਿਸਾਨ ਵੀਰ ਕੀ ਕਰਦੇ ਕਿ ਉਸ ਜਿੱਥੇ ਆਪਾਂ ਪਨੀਰੀ ਹੁਣ ਪੀ ਆਰ ਇੱਕ ਸੌ ਇਕੱਤੀ ਵੈਰਾਈਟੀ ਬੀਜੀ, ਕਿਉਂਕਿ ਇੱਕ ਨਵਾਂ ਬੀਜ ਹੈ, ਅਤੇ ਉਹ ਜਿਹੜਾ ਆਪਾਂ ਜਿੱਥੇ ਇੱਕ ਆਪਾਂ ਪਨੀਰੀ ਬੀਜਣੀ ਸੀ ਉੱਥੋਂ ਕੁਝ ਕਿਸਾਨ ਵੀਰ ਕੀ ਕਰਦੇ ਕਿ ਉਹਨੂੰ ਆਪਾਂ ਦੋ ਤਿੰਨ ਵਾਰ ਆਪਾਂ ਉਸ ਦੀ ਰੌਣੀ ਵੀ ਕਰਦੇ ਪਾਣੀ ਨਾਲ ਭਰ ਕੇ, ਕਿਉਂਕਿ ਜਿਹੜਾ ਵੀ ਆਪਣਾ ਬੀਜ ਪਿਛਲੇ ਸਾਲਾਂ ਦੇ ਆਪਣੀ ਫਸਲ ਦਾ ਬੀਜ ਹੁੰਦਾ ਤਕਰੀਬਨ ਹੀ ਦੋ ਤਿੰਨ ਸਾਲ ਆਪਾਂ ਖੇਤਾਂ ਦੇ ਵਿੱਚ ਆਪਣੇ ਬੀ ਵਿੱਚ ਬੀਜ ਰਹਿ ਸਕਦਾ ਆਪਣੀ ਮਿੱਟੀ ਦੇ ਵਿੱਚ। ਅਤੇ ਜੇ ਤਾਂ ਆਪਾਂ ਦੋ ਤਿੰਨ ਵਾਰ ਆਪਾਂ ਰੌਣੀ ਕਰਕੇ ਦੁਬਾਰਾ ਬੀਜ ਆਪਾਂ ਪਨੀਰੀ ਬੀਜਦੇ ਹਾਂ ਤਾਂ ਬਹੁਤ ਘੱਟ ਚਾਂਸ ਹੁੰਦੇ ਨੇ ਰਲਾ ਆਉਣ ਦੇ, ਕਿਉਂਕਿ ਉਹਦੇ ਨਾਲ ਵੀ ਭਾਵ ਜਿਹੜੇ ਆਪਣੇ ਪੁਰਾਣੇ ਬੂਟੇ ਨੇ ਪੁਰਾਣੀ ਫਸਲ ਦੇ ਜਾਂ ਆਪਾਂ ਜਿਹੜੀ ਪੁਰਾਣੀ ਵੈਰਾਈਟੀ ਲਗਾਈ ਸੀ ਪਿਛਲੇ ਸਾਲ ਉਹਦੇ ਵਿੱਚ ਵੀ ਬੂਟੇ ਆਪਣੇ ਖੇਤਾਂ ਵਿੱਚ ਦੁਬਾਰਾ ਉੱਗ ਪੈਂਦੇ ਨੇ, ਫਿਰ ਉਹ ਬੂਟੇ ਆਪਣੇ ਖੇਤਾਂ ਵਿੱਚ ਦੁਬਾਰਾ ਲੱਗ ਪੈਂਦੇ ਲੱਗ ਜਾਂਦੇ ਨੇ, ਜਿਹਦੇ ਵਿੱਚ ਆਪਣੇ ਫਿਰ ਜਿਹੜਾ ਆਪਣਾ ਵਿੱਚ ਰਲਾ ਆਪਾਂ ਨੂੰ ਜਾਪਦਾ ਕਿ ਇਹ ਜਿਹੜੇ ਆਪਣੇ ਬੀਜ ਦੇ ਵਿੱਚ ਆਪਣਾ ਜਿਹੜਾ ਬੀਜ ਮਾੜਾ ਆਪਾਂ ਨੂੰ ਮਿਲਿਆ। ਇਹ ਵੀ ਦੋ ਕਾਰਨ ਨੇ, ਇੱਕ ਤਾਂ ਆਪਾਂ ਜਾਂ ਤਾਂ ਬੀਜ ਜਦੋਂ ਪਨੀਰੀ ਬੀਜਣੀ ਹੈ ਦੋ ਤਿੰਨ ਵਾਰ ਉਸ ਦੀ ਰੌਣੀ ਕਰੋ, ਇਹਦੇ ਨਾਲ ਆਪਣੀ ਨਦੀਨ ਵੀ ਬਹੁਤ ਘੱਟ ਉੱਗਦੇ ਨੇ ਅਤੇ ਜਿੰਨੇ ਵੀ ਆਪਣੇ ਪੁਰਾਣੀ ਫਸਲ ਦੇ ਆਪਣੇ ਕੋਈ ਬੀਜ ਨੇ ਉਹ ਵੀ ਉੱਗ ਆਉਂਦੇ ਨੇ, ਅਤੇ ਜਿਹਦੇ ਨਾਲ ਆਪਣੇ ਜਿਹੜਾ ਬੀਜ ਪੂਰਾ ਜਿਹੜਾ ਆਪਣਾ ਬੀਜ ਬਹੁਤ ਵਧੀਆ ਉੱਗਦਾ ਅਤੇ ਕਿਸੇ ਵੀ ਤਰ੍ਹਾਂ ਦਾ ਉਹਦੇ ਵਿੱਚ ਰਲਾ ਨਹੀਂ ਹੁੰਦਾ। ਅਤੇ ਜਾਂ ਆਪਾਂ ਜਦੋਂ ਆਪਾਂ ਬੀਜ ਪੱਕੇ ਬਿੱਲ 'ਤੇ ਨਹੀਂ ਲੈਂਦੇ ਉਦੋਂ ਇਹ ਜਿਹੜੀ ਜ਼ਿਆਦਾ ਸਮੱਸਿਆ ਆਉਂਦੀ ਹੈ, ਕਿਉਂਕਿ ਆਪਾਂ ਪੱਕੇ ਬਿੱਲ 'ਤੇ ਕੋਈ ਸਸਤਾ ਮਿਲ ਜਾਂਦਾ ਤਾਂ ਆਪਾਂ ਬੀਜ ਲੈ ਲੈਂਦੇ, ਆਪਾਂ ਪੱਕਾ ਬਿੱਲ ਨਹੀਂ ਲੈਂਦੇ, ਉਦੋਂ ਵੀ ਇਹ ਜਿਹੜੀ ਸਮੱਸਿਆ ਦੇਖਣ ਨੂੰ ਮਿਲਦੀ ਹੈ। ਅਤੇ ਬਾਕੀ ਇਹ ਆਪਣੀ ਵੈਰਾਈਟੀ ਪੀ ਆਰ ਇੱਕ ਸੌ ਇਕੱਤੀ ਵੈਰਾਈਟੀ ਜੀ, ਇਹਦੇ ਵਿੱਚ ਆਪਾਂ ਕਿਸਾਨ ਵੀਰੋ ਇਹ ਲਵਾਈ ਤੋਂ ਬਾਅਦ ਆਪਾਂ ਇੱਕ ਬੈਗ ਸੁਪਰ ਦਾ ਅਤੇ ਉਹਦੇ ਵਿੱਚ ਹੀ ਆਪਾਂ ਪਟੀਲਾ ਕਲੋਰ ਜਿਹੜੀ ਆਪਣੀ ਸੈਂਤੀ ਪੁਆਇੰਟ ਪਰਸੈਂਟ ਵਾਲੀ ਆਉਂਦੀ ਨਦੀਨ ਨਾਸ਼ਕ ਉਹ ਆਪਾਂ ਪਾਈ ਸੀ। ਅਤੇ ਉਸ ਤੋਂ ਬਾਅਦ ਤਕਰੀਬਨ ਆਪਾਂ ਇਹ ਉਹ ਇੱਕ ਇੱਕ ਬੈਗ ਸੁਪਰ ਦੇ ਵਿੱਚ ਹੀ ਆਪਾਂ ਨਦੀਨ ਅਕਸ ਮਿਕਸ ਕਰਕੇ ਆਪਾਂ ਛੱਟਾ ਦੇ ਦਿੱਤਾ ਸੀ। ਅਤੇ ਉਸ ਤੋਂ ਬਾਅਦ ਆਪਾਂ ਤਿੰਨ ਬੈਗ ਇਹਦੇ ਵਿੱਚ ਕਿਸਾਨ ਤਿੰਨ ਬੈਗ ਇਹਦੇ ਵਿੱਚ ਯੂਰੀਆ ਖਾਦ ਪਾਈ ਆਪਾਂ। ਟੋਟਲ ਜੇਕਰ ਮੰਨੀਏ ਤਾਂ ਅਠੱਤੀ ਚਾਲੀ ਦਿਨ 'ਤੇ ਆਪਾਂ ਇਹਦੀ ਯੂਰੀਆ ਕੰਪਲੀਟ ਕਰਤੀ ਸੀ, ਯਾਨੀ ਕਿ ਅਠੱਤੀ ਕੁ ਦਿਨ 'ਤੇ ਇਹਦੀ ਜਿਹੜੀ ਯੂਰੀਆ ਆਪਾਂ ਕੰਪਲੀਟ ਕਰਤੀ ਸੀ। ਤਿੰਨ ਬੈਗ ਆਪਾਂ ਯੂਰੀਆ ਇਸ ਦੀ ਪਾਈ ਚੁਕਾਵਾ ਚੁੱਕੇ ਹਾਂ ਅਤੇ ਇਸ ਸਮੇਂ ਤਕਰੀਬਨ ਝੋਨਾ ਆਪਣਾ ਨੇ ਸਾਰਾ ਲੈ ਚੁੱਕਿਆ। ਕਿਸੇ ਵੀ ਪ੍ਰਕਾਰ ਦਾ ਇਹਦੇ ਵਿੱਚ ਕੋਈ ਰਲਾ ਜਾਂ ਮਿਕਸਿੰਗ ਆਪਾਂ ਨੂੰ ਨਹੀਂ ਦੇਖਣ ਨੂੰ ਮਿਲੀ, ਕਿਉਂਕਿ ਆਪਾਂ ਪੱਕੇ ਬਿੱਲ 'ਤੇ ਬੀਜ ਲਿਆ। ਬਾਕੀ ਆਪਾਂ ਜਿਹੜੀ ਪਨੀਰੀ ਵੀ ਦੋ ਤਿੰਨ ਵਾਰ ਰੌਣੀ ਕਰਕੇ ਚੰਗੀ ਤਰ੍ਹਾਂ ਪਾਣੀ ਲਗਾ ਕੇ ਸੁਕਾ ਕੇ ਫਿਰ ਆਪਾਂ ਜਿਹੜੀ ਵੀ ਵੈਰਾਈਟੀ ਬੀਜਦੇ ਹਾਂ ਆਪਾਂ ਇਸ ਤਰ੍ਹਾਂ ਬੀਜਦੇ ਹਾਂ।
ਤੇ ਤਕਰੀਬਨ ਹੀ ਸਾਰਾ ਨਸਾਰਾ ਤਕਰੀਬਨ ਹੋ ਚੁੱਕਿਆ ਜਾਂ ਹੋਣ ਵਾਲਾ, ਤਕਰੀਬਨ ਸੱਤਰ ਅੱਸੀ ਪਰਸੈਂਟ ਨਸਾਰਾ ਹੋ ਚੁੱਕਿਆ। ਕੁਝ ਕੁ ਬੂਰ ਸਟੇਜ ਤੇ ਆ, ਕੁਝ ਕੁ ਬੂਰ ਦੀ ਪ੍ਰਕਿਰਿਆ ਚੱਲ ਰਹੀ ਹੈ। ਤੇ ਬਹੁਤ ਵਧੀਆ ਵੈਰਾਈਟੀ ਜੀ, ਡਿੱਗਣ ਦੀ ਸਮੱਸਿਆ ਬਹੁਤ ਘੱਟ, ਇੱਕ ਸੌ ਪੈਂਤੀ ਤੋਂ ਇੱਕ ਸੌ ਚਾਲੀ ਦਿਨ ਇਹ ਵੈਰਾਈਟੀ ਸਮਾਂ ਲੈਂਦੀ ਹੈ। ਤੇ ਇਹਦੇ ਵਿੱਚ ਆਪਾਂ ਕਿਸਾਨ ਵੀਰੋ ਤਿੰਨ ਸਪਰੇਹਾਂ ਪਾਈਆਂ ਯੂਰੀਆ, ਹੋਰ ਇਸ ਤੋਂ ਇਲਾਵਾ ਆਪਾਂ ਆਪਣੇ ਖੇਤ ਵਿੱਚ ਕੁਝ ਵੀ ਨਹੀਂ ਪਾਇਆ। ਆਪਾਂ ਜਿਵੇਂ ਪਹਿਲੀ ਵੀਡੀਓ ਵਿੱਚ ਵੀ ਕਿਹਾ ਸੀ ਕਿ ਨਾ ਆਪਾਂ ਪਦਾਨ, ਕਲੋਰੋ, ਫਰਟੇਰਾ ਵਗੈਰਾ ਕੁਝ ਨਹੀਂ ਪਾਉਂਦੇ ਆਪਾਂ, ਦਾਣੇਦਾਰ ਜ਼ਹਿਰ ਕੋਈ ਵੀ। ਤੇ ਸੱਤਰ ਦਿਨ ਲਗਭਗ ਕਿਸਾਨ ਵੀਰੋ ਆਪਾਂ ਇਹਨੂੰ ਪਹਿਲੀ ਸਪਰੇਅ ਕੀਤੀ ਸੀ ਨਸਾਰੇ ਤੋਂ ਪਹਿਲਾਂ ਪਹਿਲਾਂ, ਜਦੋਂ ਨਸਾਰਾ ਸ਼ੁਰੂ ਹੋਣ ਤੋਂ ਪਹਿਲਾਂ, ਯਾਨੀ ਕਿ ਗੋਭ ਸਟੇਜ ਤੇ ਆਪਾਂ ਇੱਕ ਆਪਾਂ ਇਹਦੇ ਵਿੱਚ ਸਪਰੇਅ ਕੀਤੀ ਸੀ ਇਨਸੈਕਟੀਸਾਈਡ ਪਲੱਸ ਉੱਲੀਨਾਸ਼ਕ। ਇਨਸੈਕਟੀਸਾਈਡ ਦੇ ਵਿੱਚ ਆਪਾਂ ਜਿਹੜੀ ਕੀਟਨਾਸ਼ਕ ਦੇ ਵਿੱਚ ਆਪਾਂ ਟਾਟਾ ਦੀ ਟਕੋਮੀ ਆਪਾਂ ਪੰਜਾਹ ਗ੍ਰਾਮ ਡੋਜ਼ ਪਾਈ ਸੀ। ਤੇ ਇਹਦੇ ਨਾਲ ਜਿਹੜੀ ਐਜੋਕਸੀਸਟ੍ਰੋਬਿਨ ਪਲੱਸ ਟੈਬੂਕੋਨਾਜ਼ੋਲ, ਜਿਹੜਾ ਕਿ ਆਪਣਾ ਕਸਟੋਡੀਵਾ ਟੈਕਨੀਕਲ ਤ੍ਰਿਵੈਣੀ ਕੰਪਨੀ ਦਾ, ਆਪਾਂ ਉਸ ਦੀ ਪਹਿਲਾਂ ਵੀਡੀਓ ਵੀ ਪਾ ਚੁੱਕੇ ਹਾਂ। ਤੇ ਉਹ ਆਪਾਂ ਟੈਕਨੀਕਲ ਉੱਲੀ ਦਾ ਉੱਲੀਨਾਸ਼ਕ ਸੁਪਰੀਮ ਇੱਕ ਸੌ ਦਸ ਦੇ ਵਿੱਚ ਵੀ ਤੇ ਆਪਣੇ ਪੀ ਆਰ ਇੱਕ ਸੌ ਇਕੱਤੀ ਵੈਰਾਈਟੀ ਦੇ ਵਿੱਚ ਵੀ ਇੱਕ ਉੱਲੀਨਾਸ਼ਕ ਪਲੱਸ ਇੱਕ ਕੀਟਨਾਸ਼ਕ ਦੀ ਸਪਰੇਅ, ਜਾਣੀ ਕਿ ਪੈਂਹਠ ਸੱਤਰ ਦਿਨਾਂ ਤੇ, ਤਕਰੀਬਨ ਸੱਤਰ ਕੁ ਦਿਨ ਦੇ ਲਗਭਗ, ਜਦੋਂ ਆਪਣਾ ਝੋਨਾ ਪੂਰਾ ਗੋਭ 'ਚ ਹੁੰਦਾ, ਗੋਭ ਤੋਂ ਨਸਾਰੇ ਤੋਂ ਪਹਿਲਾਂ ਪਹਿਲਾਂ ਪੈਂਹਠ ਸੱਤਰ ਦੇ ਲਗਭਗ ਆਪਾਂ ਇੱਕ ਸਪਰੇਅ ਕੀਤੀ ਸੀ। ਤੇ ਇੱਕ ਹੁਣ ਇਸ ਤੋਂ ਬਾਅਦ ਇੱਕ ਸਪਰੇਅ ਹੋਰ ਕਰਾਂਗੇ ਤੇਲੇ ਦੀ ਪਲੱਸ ਉੱਲੀਨਾਸ਼ਕ। ਉੱਲੀਨਾਸ਼ਕ ਸਪਰੇਅ ਕਰਨ ਦਾ ਮਤਲਬ, ਕਿਉਂਕਿ ਇਸ ਵਾਰ ਜਿਹੜੀਆਂ ਬਾਰਿਸ਼ਾਂ ਹੁਣ ਪਿਛਲੇ ਸਮੇਂ ਤੱਕ ਹੋ ਚੁੱਕੀਆਂ ਸਨ ਤੇ ਜਿਹਦੇ ਨਾਲ ਜਿਹੜੇ ਆਪਣੇ ਖੇਤਾਂ ਦੇ ਵਿੱਚ ਜ਼ਿਆਦਾ ਹੁੰਮਸ ਵਰਗਾ ਮਾਹੌਲ ਜਾਂ ਜ਼ਿਆਦਾ ਨਮੀ ਹੈ, ਕਿਉਂਕਿ ਹੁਣ ਜਿਹੜਾ ਆਪਣਾ ਝੋਨਾ ਉੱਪਰੋਂ ਪੂਰਾ ਕਵਰ ਕਰ ਚੁੱਕਿਆ ਤੇ ਇਹਦੇ ਨਾਲ ਜਿਹੜੀ ਧੁੱਪ ਘੱਟ ਲੱਗਦੀ ਹੈ। ਤੇ ਬਾਕੀ ਹੋ ਸਕਦਾ ਚਾਂਸ ਉੱਲੀ ਰੋਗ ਦੇ, ਵੈਸੇ ਇਹਨਾਂ ਦੋਨਾਂ ਵੈਰਾਈਟੀਆਂ ਨੂੰ ਉੱਲੀ ਜਿਹੜੀ ਬਿਮਾਰੀ ਬਹੁਤ ਘੱਟ ਆਉਂਦੀ ਹੈ, ਜੇਕਰ ਆਪਣਾ ਪਾਣੀ ਦਾ ਮੈਨੇਜਮੈਂਟ, ਆਪਾਂ ਪਾਣੀ ਦਾ ਮੈਨੇਜਮੈਂਟ ਤਾਂ ਆਪਣਾ ਸਹੀ ਹੈ। ਬਾਕੀ ਜਿਵੇਂ ਹੁਣ ਬਾਰਿਸ਼ਾਂ ਦਾ ਮਾਹੌਲ ਪਿੱਛੇ ਗੁਜ਼ਰਿਆ, ਉਹਦੇ ਨਾਲ ਹੋ ਸਕਦਾ ਕੋਈ ਉੱਲੀ ਰੋਗ ਜਿਵੇਂ ਸ਼ੀਥ ਬਲਾਈਟ ਏ। ਜ਼ਿਆਦਾ ਸ਼ੀਥ ਬਲਾਈਟ ਦਾ ਜਦੋਂ ਆਪਣੇ ਜ਼ਿਆਦਾ ਪਾਣੀ ਖੇਤਾਂ ਦੇ ਵਿੱਚੋਂ ਜ਼ਿਆਦਾ ਲੰਘਦਾ, ਜਦੋਂ ਆਪਣੇ ਖੇਤ ਭਰ ਕੇ ਆਉਂਦੇ ਪਿੱਛੋਂ, ਤੇ ਇਹਦੇ ਨਾਲ ਆਪਣਾ ਹੋ ਸਕਦਾ ਸ਼ੀਥ ਬਲਾਈਟ ਦਾ ਕੋਈ ਥੋੜ੍ਹੀ ਬਹੁਤ ਸਮੱਸਿਆ ਦੇਖਣ ਨੂੰ ਮਿਲੇ। ਬਾਕੀ ਅਜੇ ਤੱਕ ਤਾਂ ਕਿਸੇ ਵੀ ਤਰ੍ਹਾਂ ਦੀ ਕੋਈ ਬਿਮਾਰੀ ਉੱਲੀ ਨਾਸ਼ਕ ਦੀ ਜਾਂ ਤੇਲੇ ਦਾ ਅਟੈਕ ਦੇਖਣ ਨੂੰ ਨਹੀਂ ਮਿਲਿਆ। ਇੱਕ ਸਪਰੇਅ ਇਨਸੈਕਟੀਸਾਈਡ ਆਪਾਂ ਕਰ ਚੁੱਕੇ ਹਾਂ, ਤਾਂ ਦੁਬਾਰਾ ਆਪਾਂ ਜੇ ਕੀਤੀ ਤਾਂ ਤੇਲੇ ਵਾਲੀ ਸਪਰੇਅ ਜਿਵੇਂ ਆਪਣੀ ਪਾਈਮੈਟ੍ਰੋਜਿਨ ਆ ਗਈ ਤੇ ਪਲੱਸ ਉਹਦੇ ਨਾਲ ਉੱਲੀ ਨਾਸ਼ਕ ਐਜ਼ੋਕਸੀਸਟ੍ਰੋਬਿਨ ਪਲੱਸ ਟੈਬੂਕੋਨਾਜ਼ੋਲ ਕਰ ਸਕਦੇ ਹਾਂ। ਬਾਕੀ ਜਿਹੜਾ ਆਪਾਂ ਝੋਨੇ ਦਾ ਮਾਹੌਲ ਦੇਖ ਕੇ, ਜਿਸ ਤਰ੍ਹਾਂ ਦੀ ਸਿਚੁਏਸ਼ਨ ਹੋਈ ਝੋਨੇ ਦੀ, ਉਸ ਹਿਸਾਬ ਨਾਲ ਆਪਾਂ ਇੱਕ ਸਪਰੇਅ ਹੋਰ ਕਰਾਂਗੇ ਜੇ ਜ਼ਰੂਰਤ ਅਨੁਸਾਰ। ਬਾਕੀ ਹੋਰ ਇਹਨਾਂ ਵਿੱਚ ਕਿਸੇ ਵੀ ਤਰ੍ਹਾਂ ਦਾ ਕੋਈ ਬਲਾਸਟ ਵਰਗੀਆਂ ਬਿਮਾਰੀਆਂ ਬਹੁਤ ਘੱਟ ਆਉਂਦੀਆਂ ਨੇ। ਤੇ ਬਾਕੀ ਇਹ ਕੁਝ ਆਪਾਂ ਤਿੰਨ ਬੈਗ ਯੂਰੀਆ ਇੱਕ ਸਪਰੇਅ ਕੀਤੀ ਅਜੇ ਤੱਕ, ਤੇ ਆਪਾਂ ਇਸ ਤੋਂ ਇਲਾਵਾ ਜਾਂ ਆਪਾਂ ਇੱਕ ਬੈਗ ਸੁਪਰ ਦਾ ਪਾਇਆ ਸੀ ਲੁਆਈ ਤੋਂ ਬਾਅਦ। ਤੇ ਇਸ ਤੋਂ ਬਾਅਦ ਇਲਾਵਾ ਆਪਾਂ ਹੋਰ ਇਸ ਵਿੱਚ ਕਿਸੇ ਵੀ ਪ੍ਰਕਾਰ ਦਾ ਕੋਈ ਵੀ ਆਪਾਂ ਫਰਟੇਰਾ ਵਗੈਰਾ ਕੁਝ ਨਹੀਂ ਪਾਇਆ, ਤੇ ਨਾ ਹੀ ਇਹਨਾਂ ਵੈਰਾਈਟੀਆਂ ਦੇ ਵਿੱਚ ਕੋਈ ਪਾਉਣ ਦੀ ਜ਼ਿਆਦਾ ਜ਼ਰੂਰਤ ਹੁੰਦੀ ਹੈ, ਨਾ ਹੀ ਕਿਸੇ ਪ੍ਰਕਾਰ ਦਾ ਕੋਈ ਨਾਸ਼ਕ ਜਿਵੇਂ ਆਪਣੇ ਕਿਸਾਨ ਵੀਰ ਬਾਰਾਂ ਤਰੇਹਠ ਪਾ ਦਿੰਦੇ ਨੇ। ਕਿਸੇ ਵੀ ਤਰ੍ਹਾਂ ਦਾ ਕੋਈ ਉੱਲੀਨਾਸ਼ਕ ਆਪਾਂ ਖੇਤਾਂ ਵਿੱਚ ਨਹੀਂ ਪਾਇਆ। ਤੇ ਇਹ ਆਪਾਂ ਜਿਹੜਾ ਹੁਣ ਤੱਕ ਤਕਰੀਬਨ ਆਪਣਾ ਨਿਸਾਰਾ ਕੰਪਲੀਟ ਹੋਣ ਵਾਲਾ ਹੈ, ਤਕਰੀਬਨ ਅੱਸੀ ਸੱਤਰ ਅੱਸੀ ਪਰਸੈਂਟ ਨਿਸਾਰਾ ਹੋ ਚੁੱਕਿਆ ਹੈ। ਤੇ ਨਿਸਾਰੇ ਤੋਂ ਬਾਅਦ ਜਦੋਂ ਬੂਰ ਦੀ ਪ੍ਰਕਿਰਿਆ ਚੱਲਦੀ ਹੈ, ਕਿਉਂਕਿ ਹਰ ਇੱਕ ਵੈਰਾਈਟੀ, ਕੋਈ ਵੀ ਵੈਰਾਈਟੀ ਚਾਹੇ ਉਹ ਇੱਕੋ ਸਮੇਂ ਸਾਰੀ ਸਟੇਜ ਤੇ ਨਹੀਂ ਹੁੰਦੀ, ਕੁਝ ਨਿਸਾਰੇ ਤੇ ਕੁਝ ਨਿਸਾਰੇ ਤੇ ਹੁੰਦੀ ਹੈ, ਕੁਝ ਬੂਰ ਸਟੇਜ ਤੇ ਹੁੰਦੀ ਹੈ, ਕੁਝ ਗੋਭ ਤੇ ਹੁੰਦੀ ਹੈ। ਤੇ ਤਕਰੀਬਨ ਜਦੋਂ ਪੰਜ ਸੱਤ ਦਿਨ ਤੋਂ ਵਿੱਚ ਜਾਣੀ ਕਿ ਜਿਹੜਾ ਤੇਲੇ ਦਾ ਅਟੈਕ ਵੀ ਤਕਰੀਬਨ ਪੰਦਰਾਂ ਸਤੰਬਰ ਦੇ ਲਗਭਗ ਹੈ, ਦਸ ਸਤੰਬਰ ਤੋਂ ਬਾਅਦ ਆਪਾਂ ਨੂੰ ਦੇਖਣ ਨੂੰ ਮਿਲਦਾ। ਉਸੇ ਹਿਸਾਬ ਦੇ ਨਾਲ ਫਿਰ ਆਪਾਂ ਇੱਕ ਤੇਲੇ ਵਾਲੀ ਸਪਰੇਅ, ਇੱਕ ਆਪਾਂ ਇਹਦੇ ਨਾਲ ਉੱਲੀਨਾਸ਼ਕ ਸਪਰੇਅ ਆਪਾਂ ਸਪਰੇਅ ਕਰਾਂਗੇ। ਇਸ ਤੋਂ ਇਲਾਵਾ ਆਪਾਂ ਬਸ ਇਹ ਇਹ ਆਪਣੀ ਹੁਣ ਲਾਸਟ ਸਪਰੇਅ ਹੋਵੇਗੀ, ਇਸ ਤੋਂ ਬਾਅਦ ਆਪਾਂ ਨੂੰ ਕੁਝ ਵੀ ਕਰਨ ਦੀ ਜ਼ਰੂਰਤ ਨਹੀਂ ਗੀ। ਇਹ ਆਪਣਾ ਸਾਰਾ ਟੋਟਲ ਆਪਾਂ ਖੇਤ ਵਿੱਚ ਆਪਣੇ ਖੇਤ ਵਿੱਚ ਤਜਰਬਾ ਤੁਹਾਡੇ ਨਾਲ ਸਾਂਝਾ ਕੀਤਾ ਕਿ ਆਪਾਂ ਇਸ ਇਹ ਸਾਡੀਆਂ ਚੀਜ਼ਾਂ ਆਪਾਂ ਖੇਤ ਵਿੱਚ ਪਾਈਆਂ ਨੇ, ਯੂਰੀਆ ਪਲੱਸ ਦੋ ਆਪਾਂ ਸਪਰੇਹਾਂ ਕਰਨੀਆਂ ਨੇ। ਤੇ ਬਾਕੀ ਜਿਹੜੇ ਵੀਰ ਆਪਣੇ ਚੈਨਲ ਤੇ ਨਵੇਂ ਨੇ, ਆਪਣੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲਓ ਜੀ। ਧੰਨਵਾਦ ਜੀ।